ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਗੈਸਟ ਹੈ, ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta I D ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜਾਊਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਫੈਬਰਿਕ ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਚੇਂਜ ਕਰ ਸਕਦੇ ਹੋ। ਆਪਣਾ ਜਿੱਦਾਂ ਦਾ ਵੀ ਤੁਸੀਂ ਬੁਟੀਕ ਸਟਾਈਲ ਸੂਟ ਚਾਹੋ, ਉਦੋਂ ਦਾ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਆਪਾਂ ਮਸ਼ੀਨ ਵਰਕ ਦੇ ਬਹੁਤ ਸੋਹਣੇ ਆਪਾਂ ਸੂਟ ਲੈ ਕੇ ਆਏ ਆਂਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਹਾਂਜੀ, ਜਿਹੜਾ ਇਹ ਸੂਟ ਆਪਾਂ ਨੇ ਤਿਆਰ ਕਰਵਾਇਆ, ਇਹ ਵੀ ਆਪਣਾ ਵਰਕ ਵਾਲਾ ਸੂਟ ਹੈਗਾ ਤੇ ਇਹਦੀ ਫੈਬਰਿਕ ਆ ਜਿਹੜੀ ਇਹ ਬਟਰ ਕਾਟਨ ਦੀ ਹੈ। ਪਲੇਨ ਦੇ ਵਿੱਚ ਬਟਰ ਕਾਟਨ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਕਲਰ ਮਿਲ ਜਾਣਗੇ। ਦੇਖੋ ਕਲਰ ਦੇਖੋ ਪਹਿਲਾਂ ਕਿੰਨਾ ਪਿਆਰਾ, ਕਿੰਨਾ ਸੋਹਣਾ ਖੂਬਸੂਰਤ ਕਲਰ ਹੈਗਾ, ਗਰਮੀਆਂ ਵਾਲਾ ਗਾ, ਕਿਉਂਕਿ ਗਰਮੀ ਵਾਲੇ ਕਲਰ ਵੀ ਅਲੱਗ ਹੀ ਹੁੰਦੇ ਨੇ ਹਨਾ, ਮੀਡੀਅਮ ਜਿਹੇ ਸ਼ੇਡ ਹੁੰਦੇ ਨੇ। ਦੇਖੋ ਇਹ ਬਟਰ ਕਾਟਨ ਦੀ ਫੈਬਰਿਕ ਆ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਆ। ਇਹਦੇ ਵਿੱਚ ਤੁਹਾਨੂੰ ਕਲਰ ਕਾਫੀ ਮਿਲ ਜਾਣਗੇ, ਤੁਸੀਂ ਆਪਣਾ ਸਿਲੈਕਟ ਕਰਕੇ ਕਿਸੇ ਤੇ ਵੀ ਵਰਕ ਕਰਵਾ ਸਕਦੇ ਹੋ। ਬਟਰ ਕਾਟਨ ਦੀ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ, ਮਸ਼ੀਨ ਵਰਕ ਦਾ ਆਪਣਾ ਸੂਟ ਹੈਗਾ। ਇਹ ਵਾਲਾ ਆ ਗਿਆ ਇਹਦਾ ਸ਼ਰਟ, ਸ਼ਰਟ ਦੇ ਉੱਪਰ ਵਰਕ ਆ ਗਿਆ। ਦੇਖੋ ਇਹਦਾ ਸ਼ਰਟ ਦੇ ਖੂੰਜਿਆਂ ਦੇ ਉੱਪਰ ਵਰਕ ਹੈਗਾ ਤੇ ਲੇਸ ਨਾਲ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ ਕਿ ਚਾਕਾਂ ਨੂੰ ਤੇ ਕੋਟਲੀ ਬਟਨ ਨਾਲ ਦਿੱਤੀ ਹੈ ਨੈਕ ਨੂੰ ਏਦਾਂ। ਤੇ ਇਧਰ ਆ ਗਿਆ ਇਹਦੀ ਬਾਜੂ ਦੇ ਉੱਪਰ ਵਰਕ, ਇਹ ਵਾਲਾ ਬਾਜੂ ਤੇ ਆ ਗਿਆ। ਜਿਵੇਂ ਸੇਮ ਬਾਜੂ ਦੇ ਉੱਪਰ ਵਰਕ ਆ, ਉਦਾਂ ਹੀ ਇਹਦੀ ਬਾਟਮ ਦੇ ਉੱਪਰ ਵਰਕ ਮਿਲੂਗਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਸੂਟ ਤਿਆਰ ਹੋਇਆਗਾ। ਬਟਰ ਕਾਟਨ ਦੀ ਫੈਬਰਿਕ ਆ, ਬਹੁਤ ਪਿਆਰਾ ਹਨਾ, ਪਰਪਲ, ਲਾਈਟ ਪਰਪਲ ਜਿਹਾ ਕਲਰ ਹੈ ਇਹਦਾ, ਪਰਪਲ ਵੀ ਨਹੀਂ ਕਹਿ ਸਕਦੇ, ਬਹੁਤ ਸੋਹਣਾ ਜਿਹਾ ਕਲਰ ਹੈਗਾ ਇਹ। ਦੇਖੋ ਇਹਦੇ ਨਾਲ ਪਿਓਰ ਚਨੂਨ ਦਾ ਦੁਪੱਟਾ ਆਪਾਂ ਨੇ ਟਾਈ ਡਾਈ ਕਰਵਾਇਆ ਹੈਗਾ। ਇਹਦਾ ਟਾਈ ਡਾਈ ਕਰਵਾ ਕੇ ਇਹਨੂੰ ਤੇ ਫਿਨਿਸ਼ਿੰਗ ਦਿੱਤੀ ਹੈਗੀ। ਬਾਕੀ ਤੁਸੀਂ ਜਿਵੇਂ ਤੁਹਾਨੂੰ ਪਸੰਦ ਹੋਇਆ ਨਾ, ਜਿਹੜੀ ਫੈਬਰਿਕ ਪਸੰਦ ਹੋਈ ਉਸੇ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣਾ ਆਪਣਾ ਮਸ਼ੀਨ ਵਰਕ ਦਾ ਸੂਟ ਹੈਗਾ। ਵਾਲੀ ਆਪਣੀ ਜਿਹੜੀ ਫੈਬਰਿਕ ਆ ਟੈਬੀ ਸਿਲਕ ਦੀ ਹੈਗੀ ਤੇ ਡਾਰਕ ਪੀਚ ਕਲਰ ਹੈ ਇਹਦਾ, ਤੇ ਆਪਣੇ ਤਿਆਰ ਆ ਜਿਹੜਾ ਇਹ ਕਰਵਾਇਆ ਮਸ਼ੀਨ ਵਰਕ ਦੇ ਵਿੱਚ। ਡਾਰਕ ਪੀਚ ਕਲਰ ਹੈਗਾ, ਪਿੰਕ ਪੀਚ ਕਲਰ ਕਹਿ ਜਾਂਦੇ ਨੇ ਜਿਹਨੂੰ ਆਪਾਂ। ਇਹ ਆਪਾਂ ਜ਼ਿਆਦਾ ਪੀਚ ਕਲਰ ਵੀ ਨਹੀਂ ਹੈਗਾ, ਇਹ ਪਿੰਕ ਪੀਚ ਦੀ ਟੋਨ ਦੇ ਵਿੱਚ ਆ ਜਾਂਦਾ ਹੈਗਾ ਸੂਟ। ਦੇਖੋ ਆਪਣਾ ਇਹਦਾ ਮਸ਼ੀਨ ਵਰਕ ਦੇ ਨਾਲ ਹੀ ਆਪਾਂ ਤਿਆਰ ਕਰਵਾਇਆ। ਜ਼ਿਆਦਾ ਇਹਦੇ ਜਿਹੜਾ ਵਰਕ ਆਪਣਾ ਜਰੀ ਦਾ ਹੋਇਆ ਹੈਗਾ ਤੇ ਥ੍ਰੈਡ ਆਪਾਂ ਨੇ ਮੈਰੂਨ ਤੇ ਗ੍ਰੀਨ ਬਸ ਇਹਦੇ ਤੇ ਯੂਜ਼ ਕੀਤਾ ਹੋਇਆ ਹੈਗਾ।
ਦੇਖੋ ਇੱਦਾਂ ਇਹਦੇ ਘੇਰੇ ਦੇ ਉੱਪਰ ਆ ਗਿਆ ਵਰਕ, ਨੈਕ ਤੇ ਇਹਦੇ ਕੋਈ ਵਰਕ ਨਹੀਂ ਹੈਗਾ ਤੇ ਇਹਦੇ ਬਾਹਾਂ ਦੇ ਉੱਪਰ ਆ ਗਿਆ ਵਰਕ, ਇਹ ਵਾਲਾ ਬਾਹਾਂ ਤੇ ਆ ਗਿਆ। ਬਾਟਮ ਤੇ ਕੋਈ ਵਰਕ ਨਹੀਂ ਹੈਗਾ। ਤੇ ਨਾਲ ਦੇਖੋ ਇਹਦੇ ਆਪਾਂ ਨੇ ਕੰਟਰਾਸਟ ਦੇ ਵਿੱਚ ਦੁਪੱਟਾ ਤਿਆਰ ਕਰਵਾਇਆ ਹੈਗਾ, ਮੈਰੂਨ ਕਲਰ ਦਾ ਦੁਪੱਟਾ ਤਿਆਰ ਆ। ਦੇਖੋ ਇਹਦੇ ਨਾਲ ਮੈਰੂਨ ਕਲਰ ਦੇ ਵਿੱਚ ਇੱਦਾਂ ਕੰਟਰਾਸਟ ਦੇ ਵਿੱਚ ਦੁਪੱਟਾ ਤਿਆਰ ਆ ਗਿਆ ਇਹਦੇ ਨਾਲ, ਕਿਉਂਕਿ ਜਿਹੜਾ ਵਿੱਚ ਥ੍ਰੈਡ ਸੀਗਾ ਨਾ ਮੈਰੂਨ, ਉਹੀ ਆਪਣੇ ਦੇ ਨਾਲ ਦੁਪੱਟਾ ਕਰਾਇਆ ਹੈਗਾ। ਤੁਸੀਂ ਸੇਮ ਕਲਰ ਦਾ ਕਰਵਾਉਣਾ ਤਾਂ ਆਪਣਾ ਸੇਮ ਦਾ ਕਰਵਾ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਆ। ਦੇਖੋ ਇਹ ਕਾਫੀ ਸੋਹਣਾ ਸੂਟ ਆਪਣਾ ਤਿਆਰ ਹੋਇਆ।
ਹਾਂਜੀ, ਜਿਹੜਾ ਆਪਣਾ ਇਹ ਸੂਟ ਹੈ ਇਹ ਮਸ਼ੀਨ ਵਰਕ ਦੇ ਨਾਲ ਦੇਖੋ ਤਿਆਰ ਹੈਗਾ ਤੇ ਮਸਲੀਨ ਦੀ ਇਹਦੀ ਫੈਬਰਿਕ ਹੈਗੀ। ਮਸਲੀਨ ਫੈਬਰਿਕ ਤੇ ਆਪਣੇ ਤਿਆਰ ਕਰਵਾਇਆ। ਪੀਚ, ਡਾਰਕ ਪੀਚ ਜਿਹਾ ਕਲਰ ਹੈਗਾ, ਇਹ ਬਹੁਤ ਸੋਹਣਾ ਕਲਰ ਹੈਗਾ, ਬਹੁਤ ਪਿਆਰਾ ਕਲਰ ਹੈਗਾ। ਦੇਖੋ ਇੱਦਾਂ ਇਹ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ। ਇੱਦਾਂ ਦੇਖੋ ਇਹਦੇ ਗਲੇ ਦੇ ਉੱਪਰ ਵਰਕ ਤੇ ਇਧਰ ਸਾਰੇ ਉੱਪਰ ਹਨਾ ਜਿਵੇਂ ਤੀਰੇ ਵਗੈਰਾ ਤੇ ਸਾਰੇ ਮੋਢਿਆਂ ਤੇ ਵਰਕ ਆ ਗਿਆ ਇਹਦੇ ਉੱਪਰ। ਸਾਰੇ ਆਪਣਾ ਨਾ ਸ਼ਰਟ ਭਰੀ ਹੋਈ ਹੈਗੀ ਤੇ ਵਿੱਚ ਇਹਦੇ ਸਾਰੇ ਬੂਟੀਆਂ ਆ ਗਈਆਂ। ਤੇ ਇੱਦਾਂ ਦੇਖੋ ਇਹਦੀ ਬਾਜੂ ਦੇ ਉੱਪਰ ਵੀ ਵਰਕ ਹੈਗਾ, ਸਾਰੀਆਂ ਬੂਟੀਆਂ ਇੱਦਾਂ ਬਾਜੂ ਦੇ ਉੱਪਰ ਨੇਗੀਆਂ, ਬਾਜੂ ਦੇ ਉੱਪਰ ਵੀ ਆ ਬੂਟੀਆਂ ਆ ਗਈਆਂ। ਤੇ ਬਹੁਤ ਸੋਹਣਾ ਦੇਖੋ ਇਹਦਾ ਮਸਲੀਨ ਦੇ ਵਿੱਚ ਆਪਾਂ ਨੇ ਸੂਟ ਤਿਆਰ ਕਰਵਾਇਆ। ਤੁਸੀਂ ਕਿਸੇ ਵੀ ਫੈਬਰਿਕ 'ਚ ਕਰਵਾ ਸਕਦੇ ਹੋ, ਰਾਮਟੈਕਸ ਕਾਟਨ ਵਗੈਰਾ 'ਚ। ਨਾਲ ਦੇਖੋ ਪਿਓਰ ਜਿਹੜਾ ਕਮਲ ਚਨੂਨ ਦਾ ਦੁਪੱਟਾ ਆਪਾਂ ਨੇ ਉਹ ਤਿਆਰ ਕਰਵਾਇਆ। ਇੱਦਾਂ ਫੋਰ ਸਾਈਡ ਇਹ ਡਾਈ, ਸੌਰੀ ਲੜਾਂ ਤੋਂ ਦੇਖੋ ਇਹਦਾ ਟਾਈ ਡਾਈ ਕਰਵਾਇਆ ਆਪਾਂ ਨੇ ਤੇ ਉਹੇ ਜਿਹੀ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਇਹ ਸੂਟ ਆ ਜਿਹੜਾ ਬਣ ਕੇ ਤਿਆਰ ਹੋਇਆ ਹੈਗਾ ਮਸਲੀਨ ਫੈਬਰਿਕ ਤੇ। ਤੁਸੀਂ ਜਿਹੜੀ ਫੈਬਰਿਕ ਤੁਹਾਨੂੰ ਪਸੰਦ ਹੋਈ ਤੁਸੀਂ ਉਹ ਤੇ ਤਿਆਰ ਕਰਵਾ ਕੇ ਲੈ ਸਕਦੇ ਹੋ। ਦੁਪੱਟਾ ਵਗੈਰਾ ਜਿਹੜਾ ਤੁਹਾਨੂੰ ਪਸੰਦ ਤੁਸੀਂ ਉਹੀ ਲਵਾ ਸਕਦੇ ਹੋਗੇ। ਵਰਕ ਦੇ ਵਿੱਚ ਕੁਝ ਸਕਿਪ ਕਰਵਾਉਣਾ, ਐਡ ਕਰਵਾਉਣਾ, ਚਾਕ ਘੇਰੇ ਤੇ ਕਰਵਾਉਣਾ ਹਨਾ, ਉਹ ਵੀ ਤੁਸੀਂ ਆਪਣੇ ਅਕੋਰਡਿੰਗ ਦੱਸ ਕੇ ਇਹਦੇ ਵਿੱਚ ਚੇਂਜ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਜਿਹੜਾ ਆਪਣਾ ਇਹ ਸੂਟ ਆਪਾਂ ਨੇ ਤਿਆਰ ਕਰਵਾਇਆ ਇਹ ਟੈਬੀ ਸਿਲਕ ਦੀ ਫੈਬਰਿਕ ਆ। ਬਹੁਤ ਜ਼ਿਆਦਾ ਸੋਹਣਾ ਆਪਣਾ ਗ੍ਰੀਨ ਪਿਸਤਾ ਜਿਹਾ ਕਲਰ ਹੈਗਾ। ਦੇਖੋ ਇਹ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ। ਦੇਖੋ ਇਹ ਆਪਣੇ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਇਆ। ਵਧੀਆ ਪਾਰਟੀ ਵੀਅਰ ਸੂਟ ਆਪਣਾ ਗਰਮੀਆਂ ਦੇ ਲਈ ਹਨਾ, ਤੁਸੀਂ ਇੱਦਾਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਦੇਖੋ ਮਸ਼ੀਨ ਵਰਕ ਦੇ ਵਿੱਚ ਤਿਆਰ ਆਪਣਾ ਇਹ, ਕਿੰਨਾ ਸੋਹਣਾ ਦੇਖੋ ਆਪਣਾ ਕਲਰ ਹੈਗਾ ਇਹ। ਦੇਖੋ ਇਹ ਹੈਗਾ ਚਾਕ ਘੇਰੇ ਦੇ ਉੱਪਰ ਵਰਕ ਤੇ ਇਹਦੇ ਆਪਾਂ ਨੂੰ ਬਾਜੂ ਦੇ ਉੱਪਰ ਵਰਕ ਮਿਲੂ। ਇੱਦਾਂ ਬਾਂਹ ਦੇ ਉੱਪਰ ਦੇਖੋ ਆਪਣੇ ਦਾ ਪੈਚ ਲਾ ਕੇ ਵਰਕ ਹੋਇਆ ਹੈਗਾ। ਮੈਰੂਨ ਕਲਰ ਦਾ ਆਪਾਂ ਨੇ ਪੈਚ ਲਗਾਇਆ, ਫਿਰ ਇਹਦੀ ਬਾਂਹ ਦੇ ਉੱਪਰ ਵਰਕ ਹੋਇਆ ਹੈਗਾ। ਇਹਦੀ ਬਾਟਮ ਤੇ ਕੋਈ ਵਰਕ ਨਹੀਂ ਹੈਗਾ। ਤੁਸੀਂ ਆਪਣਾ ਨਾਲ ਚਾਹੋ ਤਾਂ ਬਾਟਮ ਤੇ ਵਰਕ ਐਡ ਕਰਵਾ ਸਕਦੇ ਹੋ, ਪੈਚ ਵਾਲਾ ਵੀ ਕਰਵਾ ਸਕਦੇ ਹੋ, ਵਿਦਆਊਟ ਪੈਚ ਵੀ ਕਰਵਾ ਸਕਦੇ ਹੋ। ਵੈਸੇ ਮੈਂ ਤੁਹਾਨੂੰ ਸੁਜੈਸਟ ਕਰੂੰਗੀ ਵੀ ਤੁਸੀਂ ਜੋ ਵੀ ਬਾਟਮ ਤੇ ਵਰਕ ਕਰਵਾਉਣਾ ਹੋਊਗਾ ਨਾ ਤਾਂ ਵਿਦਆਊਟ ਪੈਚ ਹੀ ਕਰਵਾਓ, ਕਿਉਂਕਿ ਵਿਦਆਊਟ ਪੈਚ ਹੀ ਜ਼ਿਆਦਾ ਸੋਹਣਾ ਲੱਗਦਾ ਹੁੰਦਾ ਬਾਟਮ ਤੇ ਵਰਕ। ਤੇ ਨਾਲ ਪਿਓਰ ਚਨੂਨ ਦਾ ਦੇਖੋ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਤੇ ਇਦਾਂ ਹੀ ਮਹਿਰੂਨ ਲੇਸ ਦੇ ਨਾਲ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਆ। ਕਿੰਨਾ ਸੋਹਣਾ ਦੇਖੋ ਆਪਣਾ ਸੂਟ ਇਹ ਬਣ ਕੇ ਤਿਆਰ। ਕਲਰ ਵੀ ਬਹੁਤ ਸੋਹਣਾ ਸੂਟ ਦਾ ਤੇ ਬਾਕੀ ਇਹ ਤੇ ਮੈਰੂਨ ਸ਼ੇਡ ਜੱਚ ਵੀ ਬਹੁਤ ਰਿਹਾ ਹੈਗਾ। ਅਦਰਵਾਈਜ਼ ਇਹ ਕਿਸੇ ਹੋਰ ਕਲਰ ਤੇ ਇੰਨਾ ਜੱਚਦਾ ਜਿੰਨਾ ਹੀ ਇਸ ਕਲਰ ਤੇ ਜੱਚ ਰਿਹਾ ਹੈਗਾ। ਬਹੁਤ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਸੂਟ ਤਿਆਰ ਹੋਇਆ ਹੈਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਫੈਬਰਿਕ ਦੀ ਚੋਇਸ ਕਰ ਸਕਦੇ ਹੋ, ਵਰਕ ਦੀ ਚੋਇਸ ਕਰ ਸਕਦੇ ਹੋ, ਜਿਵੇਂ ਤੁਹਾਡੀ ਚੋਇਸ ਹੋਈ ਸਾਰੀ ਡਿਟੇਲ ਆਪਣੀ ਭੇਜ ਕੇ ਸਾਨੂੰ ਸੇਮ ਡਿਜ਼ਾਈਨ ਦੇ ਨਾਲ ਤੁਸੀਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ ਇਹ ਆਪਣਾ ਫਿਰੋਜ਼ੀ ਸਰਦਈ, ਬਸ ਇਹ ਕਲਰ 'ਚ ਮੈਨੂੰ ਕਨਫਿਊਜ਼ਨ ਹੁੰਦੀ ਵੀ ਇਹਨੂੰ ਕੀ ਨਾਮ ਦੇਵਾਂ ਇਹ ਵਾਲੇ ਕਲਰ ਨੂੰ।
ਹੁਣ ਤੁਸੀਂ ਦੱਸ ਦਿਓ ਕਮੈਂਟ ਕਰਕੇ ਵੀ ਇਹ ਕਲਰ ਕੀ ਹੁੰਦਾ ਹੈਗਾ, ਕਿਉਂਕਿ ਭੈ ਕਾਫੀ ਭੈਣਾਂ ਦੀ ਕਨਫਿਊਜ਼ਨ ਹੁੰਦੀ ਹੈ ਕਿ ਕੋਈ ਇਹਨੂੰ ਸ਼ਰਦਈ, ਕੋਈ ਸਕਾਈ, ਕੋਈ ਇਹਨੂੰ ਫਰੋਜੀ, ਆਪਣੇ ਅਕੋਰਡਿੰਗ ਨਾ ਕਲਰ ਬੋਲਦੇ ਨੇਗੇ। ਇਹ ਆਰੀ ਵਰਕ ਦੇ ਨਾਲ ਆਪਾਂ ਤਿਆਰ ਕਰਵਾਇਆ ਤੇ ਟੈਬੀ ਸਿਲਕ ਦੀ ਆਪਣੀ ਇਹਦੀ ਫੈਬਰਿਕ ਹੈ। ਦੇਖੋ ਆਰੀ ਵਰਕ ਦਾ ਆਪਣਾ ਗੋਲਡਨ ਕਲਰ ਦੀ ਆਰੀ ਨਾਲ ਦੇਖੋ ਇਹਦੇ ਵਰਕ ਹੋਇਆ ਹੈਗਾ। ਤੇ ਇੱਦਾਂ ਦੇਖੋ ਇਹਦੇ ਆ ਗਿਆ ਸੈਂਟਰ ਪੈਨਲ ਆ ਗਏ ਆਰੀ ਨਾਲ, ਤੇ ਇਹਦੇ ਬਾਜੂ ਦਾ ਵਰਕ ਆ ਜਿਹੜਾ ਹੈਵੀ ਆ। ਦੇਖੋ ਇਹ ਵਾਲਾ ਬਾਜੂ ਦਾ ਵਰਕ ਆ, ਕਾਫੀ ਹੈਵੀ ਵਰਕ ਆ। ਦੇਖੋ ਬਾਜੂ ਦੇ ਉੱਪਰ, ਮੂਰੀ ਦੇ ਉੱਪਰ ਆ ਗਿਆ ਤੇ ਐਦਾਂ ਦੇਖੋ ਉੱਪਰ ਤੱਕ ਆਊਗਾ ਵਰਕ। ਇਹ ਇਹ ਬਾਜੂ ਦਾ ਵਰਕ ਆ ਗਿਆ ਤੇ ਸੈਂਟਰ ਪੈਨਲ ਇਹਦੇ, ਤੇ ਇੱਧਰ ਦੇਖੋ ਇਹਦੀ ਬਾਟਮ ਦਾ ਵਰਕ ਆ ਗਿਆ। ਇਹ ਆਰੀ ਵਰਕ ਦਾ ਸੂਟ ਹੈਗਾ ਆਪਣਾ। ਤੁਸੀਂ ਆਰੀ ਵਰਕ ਦੇ ਇਦਾਂ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਗੋਲਡਨ ਕਲਰ ਦੀ ਆਰੀ ਨਾਲ ਆਪਾਂ ਵਰਕ ਕਰਵਾਇਆਗਾ। ਜੇ ਇਹਨੂੰ ਹੈਂਡ ਦਾ ਟੱਚ ਦਵਾਉਣਾ, ਜਿਵੇਂ ਆਪਾਂ ਆਰੀ ਹੈਂਡ ਦਾ ਮਿਕਸ ਸੂਟ ਨਹੀਂ ਕਹਿੰਦੇ ਹੁੰਦੇ, ਤਾਂ ਉਹਨੂੰ ਆਪਾਂ ਹੈਂਡ ਦਾ ਟੱਚ ਦੇ ਕੇ ਸੂਟ ਦਵਾ ਸਕਦੇ ਹਾਂ, ਸੌਰੀ ਵਰਕ ਕਰਵਾ ਸਕਦੇ ਹਾਂ। ਇਹ ਹੈਗਾ ਪਿਓਰ ਔਰਗੈਂਜ਼ਾ ਦਾ ਦੁਪੱਟਾ, ਨਾਲ ਇਹਦੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਐਦਾਂ ਆਪਾਂ ਨੇ ਇਹਨੂੰ ਫਿਨਿਸ਼ਿੰਗ ਉਹਦੇ ਨਾਲ ਦਿੱਤੀ ਹੈ ਗੋਟਾ ਪੱਤੀ ਵਗੈਰਾ ਨਾਲ। ਦੇਖੋ ਕਿੰਨਾ ਸੋਹਣਾ ਆਪਾਂ ਨੇ ਦੁਪੱਟਾ ਤਿਆਰ ਕੀਤਾ ਹੈਗਾ, ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਦੇਖੋ ਆਪਣਾ ਸੂਟ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਕਲਰ ਤੁਹਾਨੂੰ ਪਸੰਦ ਹੋਇਆ ਉਸੇ ਤੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਕਲਰ ਤੇ ਵੀ ਬਹੁਤ ਜੱਚ ਰਿਹਾ। ਜੇ ਤੁਸੀਂ ਆਰੀ ਵਰਕ ਦਾ ਸੂਟ ਤਿਆਰ ਕਰਵਾਉਣਾ, ਪਹਿਲਾਂ ਵੀ ਮੈਂ ਤੁਹਾਨੂੰ ਕਾਫੀ ਵੀਡੀਓ ਵਿੱਚ ਦੱਸਿਆ ਹੈਗਾ ਵੀ ਜੇ ਕੱਲੀ ਆਰੀ ਦਾ ਸੂਟ ਆਪਾਂ ਨੇ ਤਿਆਰ ਕਰਵਾਉਣਾ, ਤੁਸੀਂ ਡਾਰਕ ਕਲਰ ਤੇ ਤਿਆਰ ਕਰਵਾਓ, ਕਿਉਂਕਿ ਲਾਈਟ ਕਲਰ ਦੇ ਵਿੱਚ ਹੀ ਆਰੀ ਵੜ ਜਾਂਦੀ ਹੈਗੀ, ਉਹ ਇੰਨਾ ਸੋਹਣਾ ਨਹੀਂ ਲੱਗਦਾ ਹੈਗਾ ਜਿੰਨਾ ਆਪਾਂ ਨੂੰ ਡਾਰਕ ਕਲਰ ਦੇ ਉੱਪਰ ਆਰੀ ਉੱਠਦੀ ਹੈ ਨਾ। ਦੇਖੋ ਹੁਣ ਇਹੀ ਸੂਟ ਤੁਸੀਂ ਦੇਖ ਲਓ ਕਿੰਨਾ ਜ਼ਿਆਦਾ ਸੋਹਣਾ ਉੱਠ ਰਿਹਾ ਹੈਗਾ, ਫੱਬ ਰਿਹਾ, ਮਤਲਬ ਗ੍ਰੇਸ ਆ ਰਹੀ ਹੈ ਕਾਫੀ ਇਹਦੇ ਵਰਕ ਦੀ। ਇਹਦਾ ਤੁਸੀਂ ਆਪਣਾ ਹਨਾ ਡਾਰਕ ਕਲਰ ਦੇ ਉੱਪਰ ਹੀ ਇਦਾਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਬਹੁਤ ਸੋਹਣਾ ਆਪਣਾ ਆਰੀ ਵਰਕ ਦਾ ਸੂਟ ਤਿਆਰ ਹੈਗਾ। ਕਲਰ ਕੰਟਰਾਸਟ ਆਪਣਾ ਕੋਈ ਵੀ ਦੱਸ ਕੇ ਤੁਸੀਂ ਸੇਮ ਟੂ ਸੇਮ ਦਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਇਹ ਸਾਰੇ ਸੂਟ ਆਪਾਂ ਜੇ ਤੁਹਾਨੂੰ ਦਿਖਾਏ ਨੇ ਹਨਾ ਵੀਡੀਓ ਦੇ ਵਿੱਚ, ਜਿਹੜੇ ਵੀ ਤੁਹਾਨੂੰ ਆਪਾਂ ਫੈਬਰਿਕ ਵਗੈਰਾ ਸਾਰਾ ਨੂੰ ਦੱਸਿਆ ਹੈਗਾ, ਜਦੋਂ ਤੁਸੀਂ ਆਪਣਾ ਵਰਕ ਕੱਟ ਕਰਵਾਉਣਾ, ਐਡ ਕਰਵਾਉਣਾ, ਤਾਂ ਜਿਵੇਂ ਤੁਹਾਨੂੰ ਪਸੰਦ ਤੁਸੀਂ ਉਸੇ ਅਕੋਰਡਿੰਗ ਆਪਣਾ ਸਾਰਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਵੇਂ ਵੀ ਤੁਹਾਨੂੰ ਕੋਈ ਤੁਹਾਡੀ ਚੁਆਇਸ ਹੋਈ ਫੈਬਰਿਕ ਦੀ, ਵਰਕ ਦੀ ਹਨਾ, ਸਾਰੀ ਡਿਟੇਲਸ ਤੁਹਾਨੂੰ ਆਪਣੇ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ six two three nine one six eight nine double zero। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਮਿਲਦੇ ਆਪਾਂ ਹੁਣ ਨਵੀਂ ਵੀਡੀਓ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਸਤਿ ਸ਼੍ਰੀ ਅਕਾਲ।